ਸਰ, ਅੱਜ ਤੁਸੀਂ ਇੱਥੇ ਬਲਟਾਣਾ ਫਾਟਕ ਤੇ ਆਏ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਲਟਾਣਾ ਫਾਟਕ ਤੇ ਟ੍ਰੈਫਿਕ ਦੀ ਬਹੁਤ ਦੇਰ ਤੋਂ ਇੱਕ ਸਮੱਸਿਆ ਸੀ ਰੇਲਵੇ ਕ੍ਰੋਸਿੰਗ ਦੀ, ਔਰ ਇਹ ਸਿਰਫ ਬਲਟਾਣਾ ਨਹੀਂ ਹੈ, ਇੱਥੇ ਦੇ ਲਗਭਗ ਪੈਂਹਠ ਸੱਤਰ ਹਜ਼ਾਰ ਜਿਹੜੇ ਵਸਨੀਕ ਹੈ, ਅਲੱਗ-ਅਲੱਗ ਜਿਹੜੇ ਇੱਥੇ ਰਿਹਾਇਸ਼ੀ ਕਲੋਨੀਆਂ ਹੈਗੀਆਂ ਨੇ, ਉਹਨਾਂ ਦੇ ਸੁਸਾਇਟੀਜ਼ ਹੈਗੀਆਂ ਨੇ। ਚੰਡੀਗੜ੍ਹ ਆਉਣ ਜਾਣ ਵਾਸਤੇ ਟ੍ਰੈਫਿਕ ਦੀ ਸਮੱਸਿਆ ਦੇ ਨਾਲ ਨਾਲ ਜਦੋਂ ਕੋਈ ਐਮਰਜੈਂਸੀ ਬਣ ਜਾਂਦੀ ਸੀ, ਸਕੂਲ ਜਾਣਾ ਹੁੰਦਾ ਸੀ ਬੱਚਿਆਂ ਨੇ, ਬਹੁਤ ਲੰਬੀਆਂ ਲਾਈਨਾਂ ਲੱਗਦੀਆਂ, ਕਿਉਂਕਿ ਇਸ ਜੰਕਸ਼ਨ ਤੇ ਬਹੁਤ, ਅੰਬਾਲਾ ਜੰਕਸ਼ਨ ਤੇ ਟ੍ਰੇਨਸ ਦੀ ਆਵਾਜਾਈ ਕਾਫੀ ਜ਼ਿਆਦਾ ਹੈਗੀ ਆ। ਤੇ ਪ੍ਰਧਾਨ ਮੰਤਰੀ ਜੀ ਦੀ ਸੋਚ ਹੈ ਕਿ ਅਸੀਂ ਈਜ਼ ਆਫ ਲਿਵਿੰਗ ਦਾ ਇੱਕ ਏਜੰਡਾ ਲੈ ਕੇ ਚੱਲੇ ਆ ਕਿ ਲੋਕਾਂ ਦੀ ਜ਼ਿੰਦਗੀ ਸੁਖਾਲੀ ਹੋਵੇ, ਔਰ ਲੋਕਾਂ ਦੀ ਜ਼ਿੰਦਗੀ ਸੁਖਾਲੀ ਕਰਨ ਵਾਸਤੇ ਇੱਕ ਬੁਨਿਆਦੀ ਜਿਹੜੀ ਗੱਲ ਹੈ ਕਿ ਲੋਕਾਂ ਦਾ ਟ੍ਰੈਫਿਕ ਮੈਨੇਜਮੈਂਟ ਆ ਉਹ ਠੀਕ ਹੋਵੇ, ਆਵਾਜਾਈ ਠੀਕ ਹੋਵੇ। ਤੇ ਅਸੀਂ ਜਦੋਂ ਇਹ ਮੁੱਦਾ ਸਾਡੇ ਕੋਲੇ ਆਇਆ, ਇਸ ਇਲਾਕੇ ਦੇ ਪਤਵੰਤੇ ਲੋਕਾਂ ਨੇ, ਦੂਬੇ ਸਾਹਿਬ ਸਾਡੇ ਅ, ਜਿਹੜੇ ਪੂਰਵ ਡਿਪਟੀ ਮੇਅਰ ਨੇ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਰੱਖਿਆ। ਅਸੀਂ ਭਾਰਤ ਸਰਕਾਰ ਨਾਲ ਗੱਲ ਕੀਤੀ ਔਰ ਭਾਰਤ ਸਰਕਾਰ ਵੱਲੋਂ ਤੁਰੰਤ ਇਸ ਦੇ ਉੱਪਰ ਜਿਹੜਾ ਉਹ ਫੈਸਲਾ ਕੀਤਾ ਗਿਆ ਕਿ ਇਸ ਦੀ ਪੱਕਾ ਹੱਲ ਕੀਤਾ ਜਾਵੇਗਾ। ਤੇ ਅੱਜ ਤੁਸੀਂ ਦੇਖਿਆ ਕਿ ਇਸ ਦੇ ਵਾਸਤੇ ਸੈਂਕਸ਼ਨ ਵੀ ਹੋ ਚੁੱਕੀ ਹੈ, ਜ਼ਮੀਨ ਐਕਵਾਇਰ ਕਰਨ ਦਾ ਕੰਮ ਵੀ ਪੂਰਾ ਹੋ ਚੁੱਕਿਆ ਹੈ, ਸਾਰੇ ਅਧਿਕਾਰੀ ਇੱਥੇ ਪਹੁੰਚੇ ਹੋਏ ਆ ਤੇ ਸਾਨੂੰ ਉਮੀਦ ਹੈ ਕਿ ਬਹੁਤ ਜਲਦੀ ਜਿਹੜਾ ਹੈ ਇਹ ਲੋਕਾਂ ਦੀ ਜਿਹੜੀ ਮੰਗ ਹੈ ਪੂਰੀ ਹੋ ਜਾਏਗੀ।
ਜਿਹੜਾ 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 ਐਕੁਜੀਸ਼ਨ ਦਾ ਕੰਮ ਹੈ ਸਰ, ਐਕੁਜੀਸ਼ਨ ਦਾ ਕੰਮ ਦੋ ਸਾਲ ਤੋਂ ਅਸੀਂ ਪ੍ਰੋਸੈਸ ਸੁਣ ਰਹੇ ਹਾਂ, ਉਹ day by day, day by day, month by month by year, ਦੋ ਸਾਲ ਲੰਘ ਗਏ, ਐਕੁਜੀਸ਼ਨ ਕਿਉਂ ਨਹੀਂ ਕੰਪਲੀਟ ਹੋ?
ਨਹੀਂ, ਹੁਣ ਦੇਖੋ, ਇਹ ਜਦੋਂ ਦਾ ਇਹ ਸਾਡੇ ਧਿਆਨ ਵਿੱਚ ਆਇਆ, ਹੁਣ ਤਾਂ ਕੁਝ ਦਿਨਾਂ ਦੀ ਗੱਲ ਰਹਿ ਗਈ। ਸੌਰਵ ਜੀ ਮੇਰੇ ਨਾਲ ਨੇ, ਅਪ੍ਰੈਲ ਤੱਕ ਦਾ ਟਾਰਗੇਟ ਹੈ ਕਿ ਇਹਨੂੰ ਮੁਕੰਮਲ ਕਰ ਲਿਆ ਜਾਏਗਾ। ਮਤਲਬ ਬਹੁਤ ਪ੍ਰਕਿਰਿਆ ਤੇਜ਼ੀ ਨਾਲ ਚੱਲ ਰਹੀ ਹੈ ਸਾਰੇ।
ਸਾਰੇ ਸ਼ੋਰਿਟੀ ਕੌਣ ਕਰੇਗਾ ਕਿ ਜਿਹੜਾ ਟੈਂਡਰ ਲੱਗ ਚੁੱਕਿਆ ਉਹ ਕੈਂਸਲ ਨਹੀਂ ਹੋਏਗਾ?
ਦੇਖੋ, ਸਾਨੂੰ ਆਸ਼ਾਵੰਦ ਹੋਣਾ ਚਾਹੀਦਾ ਹੈ। ਅਸੀਂ ਇੰਨੀ ਐਪਰੀਹੈਂਸ਼ਨ ਨਾ ਲੈ ਕੇ ਚੱਲੀਏ। ਅਸੀਂ ਸਾਰੇ ਨਾਲ ਹੈ, ਤੁਸੀਂ ਸਾਡੇ ਨਾਲ ਹੋ ਇਲਾਕੇ ਵਾਲੇ, ਤੇ ਮੈਨੂੰ ਨਹੀਂ ਲੱਗਦਾ ਕਿ ਟੈਂਡਰ ਕੈਂਸਲ ਹੋਣ ਵਾਲੀ ਇੱਕ ਗੱਲ ਹੈ। ਪੈਸਿਆਂ ਦੀ ਸੈਂਕਸ਼ਨ ਵਾਸਤੇ ਵੀ ਜਿਹੜੀ ਇਹਨਾਂ ਨੇ ਜਿਹੜੀ ਵਿਭਾਗੀ ਕਾਰਵਾਈ ਕਰਕੇ ਲਿਖ ਕੇ ਦੇ ਦਿੱਤਾ ਹੋਇਆ ਤੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਤੇ ਉਮੀਦ ਕਰਨੀ ਹੈ ਕਿ ਬਹੁਤ ਜਲਦੀ ਇਹ ਜਿਹੜਾ ਰਸਤਾ ਖੁੱਲ੍ਹੇਗਾ ਔਰ ਸਾਨੂੰ ਸਾਰਿਆਂ ਨੂੰ ਰਾਹਤ ਮਿਲੇਗੀ।